Finally ਦੋਸਤੋ, B S N L fiber ਆਪਣੇ ਲੱਗ ਗਿਆ ਚੁੱਕਿਆ ਭਾਰਤ ਫਾਈਬਰ ਨੈਟ। ਸੋ ਆ ਫਾਈਵ ਜੀ ਫਾਈਵ ਗੀਗਾਹਰਟਜ਼ ਵਾਲਾ। ਸੋ ਆਪਾਂ ਹਜੇ ਟੈਂਪਰੇਰੀ ਰੱਖਿਆ ਪਿਆ ਕਿਉਂਕਿ ਆਪਣੇ ਕੋਲ ਚੱਲ ਰਿਹਾ ਫਿਲਹਾਲ ਹਜੇ ਜੀਓ ਏਅਰ ਫਾਈਬਰ। ਇਹਦੇ ਦੋ ਚਾਰ ਦਿਨ ਰਹਿ ਗਏ, ਜਿਸ ਦਿਨ ਇਹ ਉਤਰ ਗਿਆ ਉਸ ਦਿਨ ਫਿਰ ਆਪਾਂ ਇੱਥੇ ਕਨੈਕਸ਼ਨ ਕਰ ਦਿਆਂਗੇ। ਫਿਲਹਾਲ ਆਪਾਂ ਨੇ ਟੈਂਪਰੇਰੀ ਰੱਖ ਦਿੱਤਾ। ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਆਪਾਂ ਕਿੰਨੇ ਐਮ ਬੀ ਪੀ ਵਾਲਾ ਪਲਾਨ ਲਿੱਤਾ ਤੇ ਇਸ ਦੀ ਕਿੰਨੀ ਐਮ ਬੀ ਪੀ ਵਾਲੀ ਸਪੀਡ ਆਉਂਦੀ ਹੈ ਫੁੱਲ ਜਾਂ ਨਹੀਂ। ਹੁਣ ਤੁਹਾਨੂੰ ਚੈੱਕ ਕਰਵਾਉਂਦੇ ਇਸ ਦਾ speed test ਵੀ ਫੁੱਲ ਆਉਂਦਾ ਜਾਂ ਨਹੀਂ।
ਸੋ ਦੋਸਤੋ, ਆਪਣਾ ਜੋ ਪਲਾਨ ਹੈ ਤਿੰਨ ਸੌ ਨੜਿੰਨਵੇਂ ਪਲੱਸ ਅਠਾਰਾਂ ਪਰਸੈਂਟ G S T ਵਾਲਾ ਪਲਾਨ ਹੈ, ਜਿਸ ਵਿੱਚ ਚਾਲੀ ਐਮ ਬੀ ਦੀ ਸਪੀਡ ਆਉਂਦੀ ਹੈ ਫੁੱਲ। ਸੋ ਤੁਸੀਂ speed test ਵੀ ਦੇਖ ਸਕਦੇ ਹੋ, ਆਪਾਂ ਡਿਫਰੈਂਟ ਡਿਫਰੈਂਟ ਵੈਬਸਾਈਟ 'ਤੇ ਜਾ ਕੇ speed test ਕੀਤਾ, ਸਾਰਿਆਂ 'ਤੇ ਚਾਲੀ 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 ਪਲੱਸ ਆ ਰਹੀ ਹੈ ਸਪੀਡ, ਜੋ ਕਿ ਫੁੱਲ ਹੈ। ਸੋ ਪਲਾਨ ਦੇ ਮੁਤਾਬਕ ਚਾਲੀ ਐਮ ਬੀ ਦੀ ਸਪੀਡ ਹੋਣੀ ਚਾਹੀਦੀ ਹੈ, ਤਾਂ ਚਾਲੀ ਐਮ ਬੀ ਦੀ ਸਪੀਡ ਹੀ ਮਿਲ ਰਹੀ ਆਪਾਂ ਨੂੰ। ਸੋ ਦੋਸਤੋ, ਇਹ ਜ ਇਸ ਦੇ ਬਾਰੇ ਅਗਰ ਤੁਹਾਡਾ ਕੋਈ ਹੋਰ ਸਵਾਲ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਕੁਐਸਚਨ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਉੱਥੇ ਜਾ ਕੇ ਆਨਸਰ ਕਰ ਦੂੰਗਾ ਵੀ ਇਹ ਇਸ ਨੂੰ ਲਵਾਉਣ ਲਈ ਕਿੰਨੇ ਪੈਸੇ ਲੱਗੇ, ਕੀ ਕੀ ਪ੍ਰੋਸੀਜਰ ਹੈ, ਸੋ ਕਿੱਦਾਂ ਇਸ ਨੂੰ ਬੁੱਕ ਕਰਨਾ, ਉਹ ਸਾਰਾ ਕੁਛ ਆਪਾਂ ਅਗਰ ਤੁਸੀਂ ਚਾਹੋਗੇ ਤਾਂ ਵੀਡੀਓ ਬਣਾ ਦੂੰਗੇ, ਅਗਰ ਕਮੈਂਟ ਬਾਕਸਾਂ ਵਿੱਚ ਆਓਗੇ ਤਾਂ ਤੁਹਾਨੂੰ ਉੱਥੇ ਵੀ ਆਨਸਰ ਦੇ ਦਿਓ ਦੇਵਾਂਗਾ। ਸੋ ਜੋ ਲਗਾਉਣ ਆਏ ਤੇ ਉਹਨਾਂ ਦਾ ਵੀ ਉਹ ਬੰਦੇ ਬਹੁਤ ਵਧੀਆ ਸੀ, ਪ੍ਰੋਫੈਸ਼ਨਲ ਜਿਹੇ ਲੱਗੇ, ਬੜੀ ਤੇਜ਼ੀ ਦੇ ਨਾਲ ਉਹਨੇ ਲਗਾ ਤਾ, ਮਿੰਟ 'ਚ ਤਾਰਾਂ ਤੂਰਾਂ ਪਾ ਕੇ ਆਪਣੇ ਸਾਹਮਣੇ ਘਰ ਤੋਂ ਹੀ ਤਾਰਾਂ ਪਈਆਂ। ਸੋ ਉਹਨਾਂ ਨੇ ਘੱਟੋ ਘੱਟ ਅੱਧੇ ਘੰਟੇ ਵਿੱਚ ਉਹ ਨੈੱਟ ਚਲਾ ਕੇ ਚਲੇ ਗਏ ਸੀ। ਸੋ ਤਾਰਾਂ ਤੂਰਾਂ ਸਾਰੀਆਂ ਖੰਭੇ ਦੇ ਉੱਪਰ ਹੀ ਟਪਾ ਟਪੂ ਕੇ ਵਧੀਆ ਤਰੀਕੇ ਨਾਲ ਉਹਨਾਂ ਨੇ ਤਾਰਾਂ ਤੂਰਾਂ ਦਾ ਅਰੇਂਜਮੈਂਟ ਕੀਤਾ। ਸੋ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਇਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ, ਸਤਿ ਸ੍ਰੀ ਅਕਾਲ ਜੀ।